ਸਭ ਨੂੰ ਸਤਿ ਸ੍ਰੀ ਅਕਾਲ ਜੀ। ਕਹਿੰਦੇ ਸ਼ੁੱਕਰਵਾਰ ਦੀ ਇੱਕ ਖਬਰ ਚੱਲ ਰਹੀ ਹੈ ਕਿ ਅਮਰੀਕਾ ਤੋਂ ਇੱਕ ਸੌ ਤੀਹ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ। ਇਹ ਸੁਣ ਕੇ ਬਹੁਤ ਮਾੜਾ ਲੱਗਿਆ, ਕਿਉਂਕਿ ਆਪਣੇ ਪੰਜਾਬੀ ਬਹੁਤ ਖਰਚਾ ਕਰਕੇ ਅਮਰੀਕਾ ਗਏ ਹੋਏ ਸੀ। ਕਿਸੇ ਦਾ ਚਾਲੀ, ਕਿਸੇ ਦਾ ਪੰਜਾਹ ਲੱਖ, ਕਹਿੰਦੇ ਆਪਣੇ ਦੋ ਰਿਸ਼ਤੇਦਾਰ ਵੀ ਸੀ ਵਿੱਚ, ਉਹ ਵੀ ਵਿਚਾਰੇ ਵਾਪਸ ਆ ਗਏ। ਔਰ ਉਹਨਾਂ ਨਾਲ ਮੇਰੀ ਫੋਨ ਤੇ ਗੱਲ, ਉਹਨਾਂ ਨੇ ਦੱਸਿਆ ਸਾਰਾ ਕੁਝ। ਉਹ ਕਹਿੰਦੇ ਕਿ ਡੌਂਕੀ ਲਾ ਕੇ ਇੱਕ ਸੌ ਤੀਹ ਭਾਰਤੀ ਜੋ ਅਮਰੀਕਾ ਜਾ ਰਹੇ ਹੁੰਦੇ ਨੇ, ਉਹਨਾਂ ਨੂੰ ਰਾਹ 'ਚ ਪਨਾਮਾ ਦੇ ਜੰਗਲਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਉਹਨਾਂ ਨੂੰ ਉੱਥੋਂ ਹੀ ਵਾਪਸ ਡਿਪੋਰਟ ਕੀਤਾ ਗਿਆ। ਇਹ ਸਾਰੇ ਇੱਕ ਸੌ ਤੀਹ ਭਾਰਤੀ ਦੇ ਨਾਲ ਕੁਝ ਹੋਰ ਵੀ ਲੋਕ ਸੀ ਜਿਹੜੇ ਕਿ ਆਪਾਂ ਗੈ- ਹੋਰ ਕੰਟਰੀਆਂ ਦੇ ਕਹਿ ਸਕਦੇ ਹਾਂ। ਇਹ ਪਨਾਮਾ ਦੇ ਜੰਗਲਾਂ ਦੇ ਵਿੱਚ ਜਦੋਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੁੰਦੇ ਹਨ ਤੇ ਡੌਂਕੀ ਲਾਉਣ ਦੀ ਤਿਆਰੀ ਕਰ ਰਹੇ ਹੁੰਦੇ ਹਨ, ਤਾਂ ਪਨਾਮਾ ਦੇ ਦਾਖਲ ਹੁੰਦੇ ਹਨ। ਇਸ ਕਾਰਵਾਈ ਇਹ ਕਾਰਵਾਈ ਸਾਰੀ ਅਮਰੀਕਾ ਨਾਲ ਜੁਲਾਈ ਦੇ ਵਿੱਚ ਹੋਏ ਸਮਝੌਤੇ ਦੇ ਕਾਰਨ ਹੋਈ ਹੈ। ਕਹਿੰਦੇ ਇਸ ਸਮਝੌਤੇ ਦੇ ਨਾਲ, ਇਹ ਅਮਰੀਕਾ ਨਾਲ ਪਨਾਮਾ ਦਾ ਸਮਝੌਤਾ ਹੋਇਆ ਕਿ ਇਹ ਉਸ ਸਰਹੱਦ ਤੋਂ ਜਿੰਨੇ ਵੀ ਡੋਂਕੀ ਲਾ ਕੇ ਅੰਦਰ ਜਾਂਦੇ ਨੇ, ਉਹਨਾਂ ਨੂੰ ਫੜ ਕੇ ਵਾਪਸ ਡਿਪੋਰਟ ਕਰੇ ਕਰੇਗਾ। ਔਰ ਇਹ ਛੇ ਮਿਲੀਅਨ ਡਾਲਰ ਦੇ ਨਾਲ ਇਹ ਗੱਲ ਹੋਈ ਸਮਝੌਤੇ ਦੀ ਉਹਨਾਂ ਨਾਲ। ਤੇ ਇਸੇ ਕਰਕੇ ਹੀ ਉਹਨਾਂ ਨੂੰ ਸਪੈਸ਼ਲ ਇੱਕ ਜਹਾਜ਼ ਰਾਹੀਂ ਸਾਰਿਆਂ ਨੂੰ ਦਿੱਲੀ ਭੇਜਿਆ ਗਿਆ। ਔਰ ਬਹੁਤ ਮੰਦਭਾਗੀ ਖਬਰ ਹੈ ਸਾਡੇ ਪੰਜਾਬ ਲਈ, ਕਿਉਂਕਿ ਬਹੁਤ ਮੁੰਡਿਆਂ ਨੇ ਪੈਸੇ ਲਾ ਕੇ ਗਏ ਹੁੰਦੇ ਨੇ। ਪੰਜਾਹ ਸੱਠ ਲੱਖ ਰੁਪਈਆ ਖਰਚਾ ਇੱਕ ਬੰਦੇ ਤੇ ਆਉਂਦਾ, ਤੁਸੀਂ ਸੋਚ ਕੇ ਦੇਖੋ। ਔਰ ਇਹ ਸਾਰਾ ਕੁਝ ਬਹੁਤ ਮਾੜਾ ਹੋਇਆ। ਔਰ ਕਿਉਂਕਿ ਜਿਹੜੀ ਇਹ ਦੱਖਣੀ ਸਰਹੱਦ ਪੈਂਦੀ ਹੈ, ਇਹ ਸਾਰੀ ਪਨਾਮਾ ਦੇ ਜੰਗਲਾਂ 'ਚ ਹੀ ਪੈਂਦੀ ਹੈ। ਔਰ ਇਸ ਕਰਕੇ ਉਹਨਾਂ ਨੇ ਸਖਤਾਈ ਕਰਤੀ ਉੱਥੇ ਕਿ ਹੁਣ ਦੱਖਣੀ ਸਰਹੱਦ ਤੋਂ ਕੋਈ ਵੀ ਅਮਰੀਕਾ 'ਚ ਦਾਖਲ ਨਹੀਂ ਹੋਏਗਾ। ਇਸੇ ਨਾਲ ਹੀ ਕਹਿੰਦੇ ਪਨਾਮਾ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਪ੍ਰਵਾਸੀਆਂ ਨੂੰ ਇੱਕ ਸਪੈਸ਼ਲ ਜਹਾਜ਼ ਰਾਹੀਂ ਛੱਡਣਾ ਛੱਡ ਕੇ ਆਵਾਂਗੇ ਅਸੀਂ, ਤੇ ਉਹ ਛੱਡ ਕੇ ਗਏ। ਉਹ ਸਾਡੇ ਮੁੰਡੇ ਵੀ ਦੱਸਦੇ ਸੀ, ਕਹਿੰਦੇ ਸਾਨੂੰ ਇੱਕ ਅਲੱਗ ਜਹਾਜ਼ ਉਹਨਾਂ ਨੇ ਕੀਤਾ ਉਹਦੇ ਵਾਸਤੇ, ਫਿਰ ਸਾਨੂੰ ਛੱਡਣ ਵਾਸਤੇ। ਇਹ ਪਹਿਲੀ ਵਾਰ ਹੋਇਆ ਕਿ ਕਿਸੇ ਦੇਸ਼ ਨਾਲ ਅਮਰੀਕਾ ਦਾ ਸਮਝੌਤਾ ਹੋਇਆ ਹੋਵੇ ਤੇ ਉਹ ਦੇਸ਼ ਨੇ ਪ੍ਰਵਾਸੀਆਂ ਨੂੰ ਫੜ ਕੇ ਅਮਰੀਕਾ ਲਈ ਵਾਪਸ ਡਿਪੋਰਟ ਕੀਤਾ ਹੋਵੇ। ਦੇਖੋ, ਨਵੀਂ ਗੱਲ ਹੋ ਗਈ ਇਹ। ਕਹਿੰਦੇ ਕਿ ਇਸ ਸਾਲ ਦੇ ਵਿੱਚ ਵਿੱਚ ਪੰਜ ਲੱਖ ਦੇ ਏੜ ਗੇੜ ਪ੍ਰਵਾਸੀ ਉਸ ਸਰਹੱਦ ਤੋਂ ਅਮਰੀਕਾ 'ਚ ਦਾਖਲ ਹੋਏ, ਪੰਜ ਲੱਖ। ਇਹ ਸਾਰੀ ਕਾਰਵਾਈ ਜੋ ਹੋ ਰਹੀ ਹੈ ਇਸ ਟਾਈਮ, ਕਹਿੰਦੇ ਕਿ ਅਮਰੀਕਾ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਨੇੜੇ, ਤੇ ਉਹਦੇ ਕਰਕੇ ਸਾਰੀ ਕਾਰਵਾਈ ਸਖਤਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ ਅਮਰੀਕਾ ਦੇ ਵਿੱਚ। ਤੇ ਅਮਰੀਕਾ 'ਚ ਹੋਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਇਹ ਸਾਰਾ ਕੁਝ ਹੋ ਰਿਹਾ। ਤਾਂ ਜਿੰਨੇ ਵੀ ਭਾਈ ਅਮਰੀਕਾ ਜਾਣਾ, ਆਪਣਾ ਧਿਆਨ ਨਾਲ ਚੰਗੇ ਏਜੰਟ ਸਾਰਾ ਕੁਝ ਦੇਖ ਕੇ ਜਾਇਓ, ਕਿਉਂਕਿ ਇਹ ਇਕੱਲਾ ਇੱਥੇ ਰੁਕਣ ਵਾਲਾ ਕੰਮ ਨਹੀਂ, ਕਿਉਂਕਿ ਹਾਲੀ ਹੋਰ ਵੀ ਉਹਨਾਂ ਨੇ ਡਿਪੋਰਟ ਕਰਨੇ ਔਰ ਬਹੁਤ ਸਖਤਾਈ ਕਹਿੰਦੇ ਕਰਨੀ ਹੈ।
ਕਹਿੰਦੇ ਕਿ ਇਹ ਸਮਝੌਤਾ ਉਦਣ ਹੋਇਆ ਸੀ ਜਿੱਦਣ ਓਬਾਮਾ ਜਿਹੜਾ ਜੰਗਲ ਹੈ, ਉਹ ਜਿੱਥੇ ਉਹ ਜਿਹੜਾ ਉਹ ਦੇਸ਼ ਹੈ, ਉਹਦੇ ਰਾਸ਼ਟਰਪਤੀ ਨੇ ਸਹੁੰ ਚੁੱਕੀ ਸੀ, ਉਦਣ ਉਹਨਾਂ ਦਾ ਸਮਝੌਤਾ ਹੋਇਆ ਸੀ। ਇਸ ਲਈ ਬਈ ਬੜੀ ਮੰਦਭਾਗੀ ਖਬਰ ਹੈ, ਤਾਂ ਮਨ ਭਰ ਆਉਂਦਾ। ਕਹਿੰਦੇ ਸਾਡੇ ਆਪਣੇ ਦੋ ਰਿਸ਼ਤੇਦਾਰ ਸੀ ਜਿਹੜੇ ਵਿਚਾਰੇ ਅਮਰੀਕਾ ਤੋਂ ਹੁਣ ਉੱਥੋਂ ਡਿਪੋਰਟ ਹੋ ਕੇ ਮੁੜੇ ਨੇ, ਉਹਨਾਂ ਦੇ ਅੱਸੀ ਪਚਾਸੀ ਲੱਖ 'ਚ ਗੱਲ ਹੋਈ ਸੀ। ਹੁਣ ਪੈਸੇ ਤਾਂ ਤਕਰੀਬਨ ਸਭ ਨੂੰ ਪਤਾ ਹੀ ਹੈ ਵੀ ਅੱਧੇ ਚਲੇ ਜਾਂਦੇ ਨੇ, ਕਿਸੇ ਦੇ ਚਲੇ ਗਏ। ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਹੁਣ ਆਪਾਂ ਕਿਸੇ ਨੂੰ ਡਰਾਉਂਦੇ ਨਹੀਂ ਜਾਂ ਤੁਸੀਂ ਨਾ ਜਾਓ ਜਾਂ ਆਪਾਂ ਇਹ ਤਾਂ ਨਹੀਂ ਕਹਿੰਦੇ, ਪਰ ਜਾਓ, ਜੀ ਸਦਕੇ ਜਾਓ, ਜਿਹਦਾ ਜਾਣਾ ਜਾਂਦਾ ਵਧੀਆ ਗੱਲ ਹੈ, ਪਰ ਜਾਓ ਬੜੇ ਧਿਆਨ ਨਾਲ, ਚੰਗਾ ਏਜੰਟ ਲੱਭ ਕੇ, ਚੰਗਾ ਹਰ ਪਾਸਾ ਫੋਲ ਕੇ ਵੀ ਕਿਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਇਦਾਂ ਦੀ ਅਣਹੋਣੀ ਨਾ ਹੋਵੇ। ਉਹ ਮੁੰਡਿਆਂ ਤੇ ਹੁਣ ਕੀ ਬੀਤਦੀ ਹੋਊਗੀ ਜਿਹੜੇ ਵਿਚਾਰੇ ਇੰਨੇ ਪੈਸੇ ਲਾ ਕੇ, ਇੰਨੇ ਜੰਗਲ ਪਾਰ ਕਰਕੇ, ਧੱਕੇ ਖਾ ਕੇ ਐ ਬਾਰਡਰ ਤੋਂ ਕੋਈ ਤੁਹਾਨੂੰ ਦਰ ਤੇ ਆ ਕੇ ਮੋੜਦੇ ਯਾਰ, ਕਿੰਨਾ ਮਾੜਾ ਕੰਮ ਹੋਇਆ ਉਹਨਾਂ ਨਾਲ, ਸੋਚ ਕੇ ਹੈਰਾਨੀ ਹੁੰਦੀ ਹੈ। ਤੇ ਬਾਕੀ ਜੋ ਪਰਮਾਤਮਾ ਉਸ ਅਕਾਲ ਪੁਰਖ ਦੇ ਰੰਗ ਨੇ, ਜੋ ਉਹਦੀ ਰਜ਼ਾ ਹੈ, ਉਹ ਆਪਾਂ ਬਦਲ ਨਹੀਂ ਸਕਦੇ। ਤਾਂ ਪਰ ਵੀਰ ਮੇਰਿਆ, ਜਿਹਨੇ ਜਾਣਾ ਜਾਓ ਜ਼ਰੂਰ, ਜੀ ਸਦਕੇ ਜਾਓ, ਪੂਰੇ ਕਾਗਜ਼ ਪੱਤਰ ਆਪਣੇ ਸਹੀ ਤਰੀਕੇ ਨਾਲ ਜਾਓ। ਜੇ ਡੌਂਕੀ ਲਾ ਕੇ ਵੀ ਜਾਣਾ, ਚੰਗਾ ਏਜੰਟ, ਕੱਲ੍ਹ ਨੂੰ ਕੋਈ ਹੋਰ ਨਾ ਹੋਵੇ। ਹੁਣ ਇਹੀ ਹਾਲ ਕੈਨੇਡਾ 'ਚ ਹੋ ਰਿਹਾ, ਇੰਗਲੈਂਡ 'ਚ ਮੇਰਾ ਮੈਂ ਚਲੋ ਆਪਾਂ ਵੀ ਬਾਹਰ ਰਹਿ ਕੇ ਆਏ ਹਾਂ, ਪਤਾ ਕੀ ਤਾਂ ਉੱਥੇ ਵੀ ਹੈ। ਬਾਕੀ ਚਲੋ ਪਰਮਾਤਮਾ ਸਭ ਪ੍ਰਵਾਸੀ ਜਿੰਨੇ ਭਾਰਤੀ ਪੰਜਾਬੀ ਆਪਣੇ ਬਾਹਰ ਬੈਠੇ ਨੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ। ਬਾਕੀ ਉਸ ਮਾਲਕ ਦੇ ਹੱਥ ਹੈ, ਜੋ ਕਰਨਾ ਉਹਨੇ ਕਰਨਾ। ਮੈਂ ਸੋਚਿਆ ਮੈਂ ਚਲੋ ਤੁਹਾਨੂੰ ਵੀਡੀਓ ਪਾ ਕੇ ਦੱਸਦਾ, ਜੇ ਚੰਗੀ ਲੱਗੀ ਤਾਂ ਸ਼ੇਅਰ ਤੇ ਫੋਲੋ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।
ਉਹ ਰੱਬ ਜਾਣਦਾ ਜਾਂ ਬੇਬੇ ਬਾਪੂ ਜਾਣਦੇ ਨੀ ਕਿਉਂ ਘਰ ਛੱਡਣੇ ਪਏ। ਹੋ ਕਈ ਕਿੱਲਿਆਂ ਦਾ ਕਰਦੇ ਸੀ ਮਾਣ ਤੇ ਧੌਣਾਂ ਚੋਂ ਕਿੱਲੇ ਕੱਢਣੇ ਪਏ। ਹੋ ਚੀਕ ਕੇਰਾ ਤਾਂ ਕਢਾ ਦੂੰ ਹੁਣ ਉਹਨਾਂ ਦੀ, ਹੋ ਜਿਹਨੇ ਜਿਹਨੇ ਮਾੜੀ ਕਰੀ ਆ। ਹੋ ਰੱਖ ਧੌਣ ਤੇ ਗੋਡਾ ਵੇ ਮਾੜੇ ਸਮੇਂ ਦੇ, ਟਾਈਮ ਦੇ ਸਮੇਂ ਦੇ। ਹੋ ਜ਼ਿੰਦਗੀ, ਹੋ ਜ਼ਿੰਦਗੀ ਸੁਖਾਲੀ ਕਰੀ ਆ, ਹੋ ਜ਼ਿੰਦਗੀ ਸੁਖਾਲੀ ਕਰੀ ਆ, ਹੋ ਜ਼ਿੰਦਗੀ ਸੁਖਾਲੀ ਕਰੀ ਆ। ਉਹ ਰੱਬ ਜਾਣਦਾ ਜਾਂ ਬੇਬੇ ਬਾਪੂ ਜਾਣਦੇ ਨੀ ਕਿਉਂ ਘਰ ਛੱਡਣੇ ਪਏ। ਹੋ ਕਈ ਕਿੱਲਿਆਂ ਦਾ ਕਰਦੇ ਸੀ ਮਾਣ ਤੇ ਧੌਣਾਂ ਚੋਂ।